ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ, ਜਿਸ ਦੀ ਵਿਚਾਰ ਕੱਲ੍ਹ ਦੇ ਦੀਵਾਨਾਂ ਤੋਂ ਆਰੰਭ ਕੀਤੀ ਹੈ। ਰਹਾਉ ਦੀ ਪੰਕਤੀ ਨੂੰ ਮਿਲਾ ਕਰਕੇ ਚਾਰ ਪੰਕਤੀਆਂ ਕੱਲ੍ਹ ਦੀ ਕਥਾ ਦੇ ਵਿੱਚ ਆਪਾਂ ਸਮਝੀਆਂ ਹਨ। ਉਸ ਤੋਂ ਅੱਗੇ ਦੀ ਵਿਚਾਰ ਮਹਾਰਾਜ ਜੀ ਬਚਨ ਕਰਦੇ ਹਨ। ਵੇ ਪਰਵਾਹ ਸੱਚ ਮੇਰਾ ਪਿਆਰਾ, ਕਿਲ ਵਿਖ ਅਵਗਣ ਕਾਟਣ ਹਾਰਾ। ਪ੍ਰੇਮ ਪ੍ਰੀਤ ਸਦਾ ਧਿਆਈਐ, ਭੈ ਭਾਏ ਭਗਤ ਦ੍ਰਿੜਾਵਣਿਆ। ਗੁਰਬਾਣੀ ਨੂੰ ਸਾਧ ਸੰਗਤ ਜੀ ਸਮਝਣ ਵਾਸਤੇ ਨਾ ਸਾਡੇ ਅੰਦਰ ਸਮਝਣ ਦੀ ਤਾਂਘ ਹੋਣੀ ਜ਼ਰੂਰੀ ਹੈ, ਫਿਰ ਅਸੀਂ ਗੁਰਬਾਣੀ ਨੂੰ ਸਮਝ ਸਕਦੇ ਹਾਂ। ਜਿੰਨਾ ਚਿਰ ਸਾਡੇ ਮਨ ਦੇ ਅੰਦਰ ਚਾਅ ਨਹੀਂ ਹੈ ਨਾ, ਤਾਂਘ ਨਹੀਂ ਹੈ ਵੀ ਮੈਂ ਗੁਰਬਾਣੀ ਨੂੰ ਸਮਝਣਾ। ਗੁਰਬਾਣੀ ਜਦੋਂ ਤਾਂਘ ਚਾਅ ਸਾਡੇ ਅੰਦਰ ਉਪਜਦਾ ਨਾ, ਫਿਰ ਇਹ ਜ਼ਰੂਰੀ ਨਹੀਂ ਹੈ ਕਿ ਕੋਈ ਕਿੰਨਾ ਪੜ੍ਹਿਆ ਹੈ, ਕਿਸੇ ਕੋਲ ਕਿੰਨੀ ਡਿਗਰੀ ਹੈ, ਉਹ ਇਸ ਚੀਜ਼ ਨੂੰ ਸਮਝ ਸਕਦਾ ਹੈ। ਦੁਨਿਆਵੀ ਪੜ੍ਹਾਈ ਵਾਂਗ ਗੁਰਬਾਣੀ ਦਾ ਗਿਆਨ ਨਹੀਂ ਹੈ। ਦੁਨਿਆਵੀ ਪੜ੍ਹਾਈ ਤੇ ਸਟੈਪ ਬਾਏ ਸਟੈਪ ਚੱਲਦੀ ਹੈ, 12 ਕੀਤੀਆਂ, ਫਿਰ BA, ਫਿਰ MA, ਫਿਰ ਹੋਰ ਅੱਗੇ ਡਿਗਰੀਆਂ, ਫਿਰ ਅਗਾਂਹ ਕੋਈ PhD ਕਰ ਪਾਉਂਦਾ ਹੈ, ਕੋਈ ਹੋਰ ਡਿਗਰੀਆਂ ਕਰ ਪਾਉਂਦਾ। ਉਹ ਪਹਿਲਾਂ ਦੇਖਦੇ ਨੇ ਵੀ ਤੂੰ ਪਹਿਲਾਂ ਕੀ ਪੜ੍ਹਿਆ, ਫਿਰ ਉਸ ਦੇ ਹਿਸਾਬ ਨਾਲ ਤੈਨੂੰ ਉਹਦੇ 'ਚ ਅੱਗੇ ਐਡਮਿਸ਼ਨ ਮਿਲੇਗਾ। ਗੁਰਬਾਣੀ ਦੇ ਵਿੱਚ ਐਸਾ ਨਹੀਂ ਹੈ। ਗੁਰਬਾਣੀ ਨਹੀਂ ਦੇਖਦੀ ਕਿ ਪਹਿਲਾਂ ਅਸੀਂ ਕੀ ਪੜ੍ਹਿਆ, ਕੀ ਨਹੀਂ ਪੜ੍ਹਿਆ, ਸਾਨੂੰ ਕੀ ਕਿੰਨਾ ਕੁਛ ਹੈ ਗਿਆਨ ਤੇ ਕਿੰਨਾ ਨਹੀਂ। ਗੁਰਬਾਣੀ ਨੇ, ਗੁਰੂ ਨੇ ਸਾਡੀ ਭਾਵਨਾ ਦੇਖਣੀ ਹੈ, ਸਾਡਾ ਭਾਵ ਦੇਖਣਾ ਹੈ, ਉਹ ਕਿੰਨਾ ਕੁ ਹੈ ਸਾਡਾ ਗੁਰੂ ਪ੍ਰਤੀ, ਅਸੀਂ ਕਿੰਨੀ ਕੁ ਲਗਨ ਨਾਲ ਸਿੱਖਣਾ ਚਾਹੁੰਦੇ ਹਾਂ, ਗੁਰਬਾਣੀ ਨੂੰ ਸਮਝਣਾ ਚਾਹੁੰਦੇ ਹਾਂ। ਅੱਜ ਗੁਰਬਾਣੀ ਦਾ ਪਾਠ ਤੇ ਸੁਣਨਾ ਸਾਰੇ ਚਾਹੁੰਦੇ ਨੇ, ਕੋਈ ਨਹੀਂ ਪਾਠ ਸੁਣ ਲਓ, ਪਾਠ ਕਰਾ ਲਓ, ਪਾਠ ਕਰ ਲਓ। ਸਮਝਣਾ ਮੇਨ ਗੱਲ ਹੈ, ਜ਼ਰੂਰ ਸਭ ਤੋਂ ਜ਼ਰੂਰੀ ਸਮਝਣਾ ਕਿਵੇਂ ਹੈ। ਸਤਿਗੁਰੂ ਜੀ ਕਹਿੰਦੇ ਵੇ ਪਰਵਾਹ ਸੱਚ ਮੇਰਾ ਪਿਆਰਾ। ਹੁਣ ਸਮਝਣ ਤੋਂ ਗੱਲ ਹੈ ਵੀ ਜੇ ਅਸੀਂ ਸਮਝਣ ਦੀ ਚਾਅ ਰੱਖ ਲਈ ਨਾ, ਤਾਂਘ ਰੱਖ ਲਈ, ਫਿਰ ਇਹ ਨਹੀਂ ਹੈ ਵੀ ਬਾਣੀ ਬੜੀ ਕਿਤੇ ਔਖੀ ਸਮਝ ਨਹੀਂ, ਬੜਾ ਸਾਨੂੰ ਅਰਥ ਲੱਭਣੇ ਪੈਣਗੇ, ਖੋਜਾਂ ਕਰਨੀਆਂ ਪੈਣਗੀਆਂ। ਮਹਾਰਾਜ ਦੀ ਬਾਣੀ ਭਾਉ ਨਾਲ ਸਮਝਣ ਦੀ ਭਾਵਨਾ ਰੱਖ ਕੇ ਚੱਲਾਂਗੇ ਨਾ, ਆਪੇ ਹੀ ਸਮਝ ਆਈ ਜਾਂਦੀ ਹੈ, ਆਪਣੇ ਆਪ ਸਮਝ ਆਉਣ ਲੱਗ ਜੇਗੀ ਬਾਣੀ। ਮਹਾਰਾਜ ਦੇਖੋ ਕਿੱਡਾ ਪਿਆਰਾ ਬਚਨ ਕਰ ਰਹੇ ਨੇ, ਵੇ ਪਰਵਾਹ ਸੱਚ ਮੇਰਾ ਪਿਆਰਾ। ਧੰਨ ਗੁਰੂ ਅਮਰਦਾਸ ਸੁਰਤ ਮੰਡਲ ਉਸੇ ਗੁਰੂ ਸਾਹਿਬਾਨ ਦੇ ਸਮੇਂ 'ਚ ਲੈ ਜਾਣੀ ਹੈ ਜਿਸ ਸਮੇਂ 'ਚ ਮਹਾਰਾਜ ਨੇ ਬਾਣੀ ਉਚਾਰੀ ਹੈ। ਗੁਰੂ ਅਮਰਦਾਸ ਸਾਹਿਬ ਜੀ ਦੀ ਬਾਣੀ ਹੈ, ਬਜ਼ੁਰਗੀ ਦੀ ਅਵਸਥਾ ਦੇ ਵਿੱਚ ਨੇ ਮਹਾਰਾਜ ਗੁਰਗੱਦੀ ਤੇ ਬੈਠੇ ਨੇ। 70-72 ਸਾਲ ਦੀ ਉਮਰ ਇਤਿਹਾਸਕਾਰ ਦੱਸਦੇ ਜਿਸ ਵੇਲੇ ਗੁਰਗੱਦੀ ਤੇ ਬੈਠੇ ਨੇ ਧੰਨ ਗੁਰੂ ਅਮਰਦਾਸ ਜੀ। ਤੇ ਉਸ ਤੋਂ ਬਾਅਦ ਮਹਾਰਾਜ ਜੀਆਂ ਨੇ ਬਾਣੀ ਉਚਾਰੀ, ਲਗਭਗ ਕੋਈ 75 ਕੁ ਸਾਲ ਦੀ ਉਮਰ ਹੋਏਗੀ।
ਤੇ ਮਹਾਰਾਜ ਜੀ ਕੀ ਕਹਿ ਰਹੇ ਨੇ? ਵੇ ਪਰਵਾਹ ਸੱਚ ਮੇਰਾ ਪਿਆਰਾ। ਮਹਾਰਾਜ ਕਹਿੰਦੇ ਮੇਰਾ ਜਿਹੜਾ ਪਿਆਰਾ ਹੈ ਨਾ, ਜਿਹਨੂੰ ਮੈਂ ਪਿਆਰ ਕਰਨਾ, ਜਿਹੜਾ ਮੇਰਾ ਪਰਮਾਤਮਾ, ਜਿਹੜਾ ਮੇਰਾ ਖਸਮ ਹੈ, ਉਹ ਬੇਪਰਵਾਹ ਹੈ। ਬੇਪਰਵਾਹ ਦਾ ਭਾਵ ਕੀ ਹੈ, ਇਹ ਵੀ ਚੰਗੀ ਤਰ੍ਹਾਂ ਸਮਝਣਾ ਪਏਗਾ। ਕਈ ਵਾਰੀ ਅਸੀਂ ਗੱਲ ਗੱਲ ਤੇ ਛੋਟੀ ਛੋਟੀ ਚੀਜ਼ ਦੀ ਪਰਵਾਹ ਕਰਨੇ ਆ, ਫਿਕਰ ਕਰਨੇ ਆ। ਬਿਲਕੁਲ ਬੇਪਰਵਾਹ ਹੋਣਾ ਸਹੀ ਨਹੀਂ ਹੈ, ਪਰ ਜਿਹੜਾ ਅਸੀਂ ਛੋਟੀ ਛੋਟੀ ਚੀਜ਼ ਦੀ ਪਰਵਾਹ ਕਰਦੇ ਹਾਂ ਵੀ ਮੈਂ ਇੱਥੇ ਜਾਵਾਂ ਤਾਂ ਆਹ ਕੰਮ ਬਣੇਗਾ, ਮੇਰੇ ਹੁੰਦਿਆਂ ਇੱਦਾਂ ਹੋ ਗਿਆ, ਆਹ ਹੋ ਗਿਆ, ਉਸ ਚੀਜ਼ ਦੀ ਗੱਲ ਗੱਲ ਤੇ ਗੱਲ ਗੱਲ ਤੇ। ਮਹਾਰਾਜ ਕਹਿੰਦੇ ਜਿਹੜਾ ਮੇਰਾ ਪਿਆਰਾ ਹੈ ਨਾ, ਉਹ ਬੇਪਰਵਾਹ ਹੈ, ਉਸ ਨੂੰ ਕੋਈ ਬਹੁਤੀ ਪਰਵਾਹ ਨਹੀਂ ਕਿਸੇ ਚੀਜ਼ ਦੀ। ਵੀ ਉਹਦੀ ਕੋਈ ਭਗਤੀ ਕਰ ਰਿਹਾ ਤੇ ਬੜਾ ਪ੍ਰਸੰਨ ਹੈ, ਉਹਦੀ ਕੋਈ ਭਗਤੀ ਨਹੀਂ ਕਰ ਰਿਹਾ ਤਾਂ ਬੜਾ ਉਦਾਸ ਹੈ। ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ। ਉਹ ਮੇਰਾ ਪਿਆਰਾ, ਸਤਿਗੁਰੂ ਜੀ ਕਹਿੰਦੇ ਬੜਾ ਬੇਪਰਵਾਹ ਹੈ। ਕਿਲਵਿਖ ਅਵਗਣ ਕਾਟਣ ਹਾਰਾ, ਉਹ ਤੇ ਸਾਡੇ ਕਿਲਵਿਖਾਂ ਨੂੰ, ਮੇਰੇ ਔਗਣਾਂ ਨੂੰ ਮਹਾਰਾਜ ਜੀ ਕਹਿੰਦੇ ਕੱਟਣ ਵਾਲਾ ਹੈ। ਜਦੋਂ ਅਸੀਂ ਭਾਵਨਾ ਨਾਲ ਗੁਰੂ ਦੇ ਦਰ ਤੇ ਨਿਵਾਂਗੇ, ਮਹਾਰਾਜ ਜੀ ਮੇਰੇ ਅੰਦਰ ਆ ਔਗਣ ਨੇ, ਇਹਨਾਂ ਨੂੰ ਕੱਟੋ। ਤੇ ਗੁਰੂ ਅਮਰਦਾਸ ਜੀ ਕਹਿ ਰਹੇ ਨੇ ਭਾਈ ਤੂੰ ਬੇਫਿਕਰਾ ਹੋ ਜਾਈਂ, ਉਹ ਪਰਵਾਹ ਨਹੀਂ ਕਰੇਗਾ ਇਸ ਗੱਲ ਦੀ ਵੀ ਤੂੰ ਕੀ ਮਨ ਦੇ ਵਿੱਚ ਤੇਰੇ ਖਿਆਲਾਤ ਨੇ, ਕੀ ਕੁਛ ਤੂੰ ਪਿੱਛੋਂ ਕਰਕੇ ਆਇਆ ਤੇ ਇੱਥੇ ਗੁਰੂ ਦੇ ਦਰ ਤੇ ਤੂੰ ਨਿਵਿਆ ਤੇ ਗੁਰੂ ਸਾਹਿਬ ਤੇਰੇ ਉੱਥੇ ਬੇਪੱਤੀ ਕਰ ਦੇਣਗੇ ਵੀ ਤੂੰ ਤੇ ਮਾੜਾ ਹੈ, ਤੂੰ ਪਾਪੀ ਹੈ, ਤੂੰ ਹੁਣ ਮੇਰੇ ਦਰ ਤੇ ਕੀ ਲੈਣ ਆ ਗਿਆ ਹੈ। ਐਸੀ ਮਹਾਰਾਜ ਜੀ ਕਹਿੰਦੇ ਮੇਰਾ ਪਰਮਾਤਮਾ ਐਸਾ ਨਹੀਂ ਹੈ, ਮੇਰਾ ਸਤਿਗੁਰੂ ਐਸਾ ਨਹੀਂ ਹੈ। ਗੁਰਬਾਣੀ ਚੋਂ ਵੀ ਉਦਾਹਰਨਾਂ ਸਾਨੂੰ ਮਿਲਦੀਆਂ ਨੇ। ਭੂਮੀਆਂ ਚੋਰ ਦੀ ਆਪ ਜੀ ਨੇ ਸਰਵਣ ਕੀਤੀ। ਹੋਰ ਬੇਅੰਤ ਐਸੀਆਂ ਘਟਨਾਵਾਂ ਇਤਿਹਾਸ ਦੇ ਵਿੱਚ ਹੋਈਆਂ। ਮਹਾਰਾਜ ਜੀ ਦੀ ਸੰਗਤ ਸੱਜੀ ਹੁੰਦੀ ਸੀ ਤੇ ਐਵੇਂ ਸੰਗਤ ਗੁਰੂ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਜਾ ਰਹੀ, ਕੋਈ ਚੋਰ ਮੱਝਾਂ ਚੋਰੀ ਕਰਕੇ ਭੱਜ ਰਿਹਾ ਸੀ। ਉਹਨੇ ਦੇਖਿਆ ਗੁਰੂ ਦੀ ਸੰਗਤ ਜਾ ਰਹੀ ਹੈ, ਸੰਗਤ ਵਿੱਚ ਰਲ ਜਾਣਾ, ਕਿਹੜਾ ਪਤਾ ਲੱਗਣਾ, ਸੰਗਤ 'ਚ ਰਲ ਗਿਆ। ਸੰਗਤ ਆ ਕੇ ਗੁਰੂ ਦੇ ਦਰਬਾਰ 'ਚ ਬਹਿ ਗਈ। ਮਹਾਰਾਜ ਅੱਗੇ ਵਿਖਿਆਨ ਕਰ ਰਹੇ ਨੇ। ਉਹ ਐਸਾ ਪ੍ਰਭਾਵ ਪਿਆ ਗੁਰਬਾਣੀ ਦਾ, ਐਸਾ ਪ੍ਰਭਾਵ ਪਿਆ ਕਥਾ ਦਾ, ਐਸਾ ਪ੍ਰਭਾਵ ਪਿਆ ਕੀਰਤਨ ਦਾ, ਗੁਰੂ ਦੇ ਗਿਆਨ ਦਾ, ਕਿ ਸੰਗਤ 'ਚ ਬੈਠੇ ਬੈਠੇ ਦਾ ਮਨ ਬਦਲ ਗਿਆ। ਜਦੋਂ ਜਿਹੜੇ ਮਾਲਕ ਸਨ ਜਿਨ੍ਹਾਂ ਦੀ ਚੀਜ਼ ਕੋਈ ਮੱਝ ਕਹਿੰਦੇ ਚੁਰਾਈ ਚੋਰੀ ਕੀਤੀਆਂ ਸਨ, ਮੱਝਾਂ ਚੋਰੀ ਕਰਦਾ ਸੀ, ਉਹ ਆਏ ਤੇ ਉਹ ਮਹਾਰਾਜ ਜੀ ਨੂੰ ਕਹਿੰਦੇ ਵੀ ਮਹਾਰਾਜ ਜੀ ਸਾਡਾ ਕੋਈ ਮਾਲ ਚੋਰੀ ਹੋਇਆ ਤੇ ਬੰਦਾ ਤੁਹਾਡੇ ਸੰਗਤ ਵਿੱਚ ਹੈ, ਸਾਨੂੰ ਇੱਥੇ। ਮਹਾਰਾਜ ਕਿਹਾ ਖਬਰਦਾਰ ਭਈ, ਸੰਗਤ ਬਾਰੇ ਅਸੀਂ ਇੱਕ ਵੀ ਲਫ਼ਜ਼ ਨਹੀਂ ਬਰਦਾਸ਼ਤ ਕਰਾਂਗੇ। ਸਾਡੇ ਲਈ ਤੁਸੀਂ ਜੋ ਬੋਲਣਾ ਬੋਲ ਸਕਦੇ ਹੋ, ਸਾਨੂੰ ਕਹਿ ਸਕਦੇ ਹੋ, ਸੰਗਤ ਦੇ ਵਿੱਚ ਜੋ ਬੈਠੇ ਇਸ ਵੇਲੇ ਜਿੰਨੇ ਵੀ ਪ੍ਰਾਣੀ ਬੈਠੇ ਨੇ, ਉਹ ਕੇਵਲ ਤੇ ਕੇਵਲ ਸੰਗਤ ਹੈ, ਉਸ ਦੇ ਵਿੱਚ ਰੱਬ ਵਸਦਾ ਹੈ। ਅਸੀਂ ਸੰਗਤ ਦੇ ਖਿਲਾਫ ਕੋਈ ਲਫ਼ਜ਼ ਕੋਈ ਵੀ ਬਰਦਾਸ਼ਤ ਨਹੀਂ ਕਰਾਂਗੇ, ਕੋਈ ਨਹੀਂ ਸੁਣਾਂਗੇ। ਤੇ ਸਾਧ ਸੰਗਤ ਜੀ, ਉਸ ਚੋਰ ਦੀ ਇੰਨੀ ਕੁ ਜ਼ਮੀਰ ਜਾਗ ਚੁੱਕੀ ਸੀ ਨਾ ਸੰਗਤ ਵਿੱਚ ਬੈਠਿਆਂ, ਉਸੇ ਵੇਲੇ ਉੱਠ ਖੜਾ ਹੋਇਆ, ਮਹਾਰਾਜ ਨਾ, ਮੇਰੇ ਕਰਕੇ ਤੁਸੀਂ ਏਡੀ ਵੱਡੀ ਗੱਲ ਕਹੀ ਹੈ, ਤੁਸੀਂ ਸੰਗਤ ਨੂੰ ਇੰਨਾ ਪਿਆਰ ਕਰਦੇ ਹੋ, ਮਹਾਰਾਜ ਮੇਰੇ ਕਰਕੇ ਮੈਂ ਸੰਗਤ ਤੇ ਦਾਗ ਨਹੀਂ ਲੱਗਣ ਦੇਣਾ, ਮਹਾਰਾਜ ਮੈਂ ਚੋਰ ਹਾਂ, ਮੇਰੇ ਪਿੱਛੇ ਭੱਜ ਰਹੇ ਨੇ, ਮੈਂ ਇਹਨਾਂ ਦੇ ਡੰਗਰ ਚੋਰੀ ਕੀਤੇ, ਮਾਲ ਚੋਰੀ ਕੀਤਾ, ਸਤਿਗੁਰੂ ਪਰ ਮੈਨੂੰ ਬਖਸ਼ ਲਓ, ਮੈਂ ਅੱਜ ਤੋਂ ਪ੍ਰਣ ਕਰਦਾ ਚੋਰੀ ਨਹੀਂ ਕਰਾਂਗਾ। ਮਹਾਰਾਜ ਨੇ ਸਾਰੀ ਸੰਗਤ ਦੇ ਸਾਹਮਣੇ ਅੱਗੇ ਬੁਲਾ ਕੇ ਗਲਵੱਕੜੀ ਚ ਲਿਆ, ਸਤਿਕਾਰ ਕੀਤਾ, ਉਹਨੂੰ ਜਤਾਇਆ ਨਹੀਂ ਵੀ ਤੂੰ ਚੋਰ ਸੈਂ, ਚੋਰੀ ਕਰਦਾ, ਸੰਗਤ ਚ ਆ ਕੇ ਕੀ ਕਰਨ ਬਹਿ ਗਿਆ, ਇੱਥੇ ਕਿਉਂ ਲੁਕ ਗਿਆ ਤੂੰ, ਇਹ ਤੂੰ। ਮਹਾਰਾਜ ਨੇ ਗਲਵੱਕੜੀ ਚ ਲਿਆ ਵੀ ਤੂੰ ਕਬੂਲਿਆ, ਤੂੰ ਪ੍ਰਵਾਨ ਕੀਤਾ। ਨਹੀਂ ਤੇ ਮਹਾਰਾਜ ਕਹਿੰਦੇ ਇੱਥੇ ਬੜੇ ਐਸੇ ਆਉਂਦੇ ਨੇ ਜਿਹੜੇ ਕਬੂਲਦੇ ਨਹੀਂ, ਜਿਹੜੇ ਸਗੋਂ ਆਪਣੇ ਗੁਨਾਹਾਂ ਨੂੰ ਛੁਪਾਉਂਦੇ ਨੇ, ਜਿਹੜੇ ਆਪਣੇ ਵਿਕਾਰਾਂ ਨੂੰ ਛੁਪਾਉਂਦੇ ਨੇ। ਅਸੀਂ ਛੁਪਾਉਣਾ ਨਹੀਂ ਹੈ ਮਹਾਰਾਜ ਜੀ ਦੇ ਦਰ ਤੇ। ਜਿਵੇਂ ਮੈਨੂੰ ਮਾਫ ਕਰ ਦਿਓ, ਜਿਵੇਂ ਅਸੀਂ ਨਾ ਕਹਿੰਦੇ ਆ ਮਹਾਰਾਜ ਜੀ ਅਸੀਂ ਆਹ ਦਾਨ ਕੀਤਾ ਤੁਹਾਡੇ ਦਰ ਤੇ, ਮਹਾਰਾਜ ਜੀ ਅਸੀਂ ਆਹ ਪੱਖੇ ਚੜਾਏ ਜੀ, ਸਤਿਗੁਰੂ ਜੀ ਪ੍ਰਵਾਨ ਕਰਿਓ, ਮਹਾਰਾਜ ਜੀ ਅਸੀਂ ਆਹ ਕੀਤਾ। ਹੁਣ ਕੀ ਨਾਮ ਲਈਏ, ਸਾਰੀਆਂ ਚੀਜ਼ਾਂ ਅਸੀਂ ਗਿਣਾਉਂਦੇ ਹੀ ਆ। ਤੇ ਕਦੇ ਮਹਾਰਾਜ ਜੀ ਨੂੰ ਦੱਸੀਏ, ਸਤਿਗੁਰੂ ਜੀ ਅੱਜ ਮੈਂ ਫਲਾਣੇ ਬੰਦੇ ਨੂੰ ਬੈਠਾ ਸੀ ਉੱਥੇ ਮੈਂ ਝੂਠ ਬੋਲਿਆ, ਇਹਦੀ ਅਰਦਾਸ ਕਰਾਓ, ਮਾਫੀ ਮੰਗੋ ਉਹਦੀ, ਗੱਲ ਫਿਰ ਬਣੀ। ਸਤਿਗੁਰੂ ਮਹਾਰਾਜ ਜੀ ਮੇਰੇ ਮਨ 'ਚ ਲਾਲਚ ਆ ਗਿਆ, ਮੈਂ ਫਲਾਣੀ ਥਾਂ ਤੋਂ ਨਾ ਕੋਈ ਚੀਜ਼ ਚੋਰੀ ਕਰ ਬੈਠਾ ਫਲਾਣੇ ਦੀ, ਭਾਈ ਸਾਹਿਬ ਜੀ ਉਹ ਮੇਰੀ ਅਰਦਾਸ ਕਰ ਦਿਓ, ਮੈਂ ਚੋਰੀ ਕਰ ਬੈਠਾ, ਮੈਂ ਮਹਾਰਾਜ ਨੂੰ ਦੱਸਣਾ, ਮੇਰੀ ਉਹ ਭੁੱਲ ਬਖਸ਼ਾਓ। ਮੈਂ ਵਿਕਾਰ ਦੇ ਵਿੱਚ ਪੈ ਬੈਠਿਆ, ਮੈਂ ਕ੍ਰੋਧ ਕਰ ਬੈਠਾ ਆਪਣੇ ਬੱਚਿਆਂ ਤੇ, ਆਪਣੀ ਘਰਵਾਲੀ ਤੇ, ਮੈਂ ਗੁੱਸਾ ਕਰ ਬੈਠਾ, ਮੈਂ ਕ੍ਰੋਧ ਵਿੱਚ ਸ਼ਬਦ ਬੋਲ ਬੈਠਾ, ਮਹਾਰਾਜ ਮੈਨੂੰ ਮਾਫ ਕਰੋ, ਮੈਨੂੰ ਬਖਸ਼ੋ। ਅਸਲ ਤੇ ਇਹ ਚੀਜ਼ਾਂ ਬੋਲ ਕੇ ਦੱਸਣੀਆਂ ਨੇ, ਆਪਣੇ ਐਬ, ਆਪਣੇ ਗੁਨਾਹ, ਆਪਣੇ ਪਾਪ, ਆਪਣੇ ਵਿਕਾਰ, ਅਸੀਂ ਇਹਨਾਂ ਤੇ ਪਰਦਾ ਪਾ ਲੈਂਦੇ ਹਾਂ, ਇਹਨਾਂ ਨੂੰ ਲੁਕਾ ਲੈਂਦੇ ਹਾਂ, ਛੁਪਾ ਲੈਂਦੇ ਹਾਂ, ਸਾਫ਼ ਸੁਥਰੇ ਬਣ ਕੇ ਮਹਾਰਾਜ ਨੂੰ ਦਿਖਾਉਂਦੇ ਹਾਂ, ਸਤਿਗੁਰੂ ਜੀ ਅਸੀਂ ਤੇ ਆਹ ਧਰਮ ਕਮਾਇਆ, ਅਸੀਂ ਸਤਿਗੁਰੂ ਜੀ ਆਹ ਸੇਵਾ ਕੀਤੀ, ਅਸੀਂ ਮਹਾਰਾਜ ਜੀ ਆਹ ਦਾਨ ਪੁੰਨ ਕੀਤਾ, ਲੰਗਰ ਲਗਾਏ, ਇਹ ਦੱਸਣੇ। ਸਤਿਗੁਰੂ ਨੂੰ ਤੇ ਸਭ ਕੁਝ ਪਤਾ ਹੈ, ਚੰਗੇ ਕਰਮ ਵੀ ਤੇ ਮਾੜੇ ਕਰਮ ਵੀ। ਮਾੜਿਆਂ ਨੂੰ ਦੱਸ ਕੇ ਅਸੀਂ ਆਪਣਾ ਭਾਰ ਲਾਹਣਾ, ਚੰਗਿਆਂ ਨੂੰ ਦੱਸ ਕੇ ਅਸੀਂ ਹੋਰ ਚੜਾਈ ਜਾ ਰਹੇ ਹਾਂ। ਇਸ ਲਈ ਮਹਾਰਾਜ ਜੀ ਨੇ ਜੋ ਸਮਝਾਇਆ ਇਸ ਪੰਕਤੀ 'ਚ ਪਿਆਰਿਓ, ਪਰਮਾਤਮਾ ਬੇਪਰਵਾਹ ਹੈ, ਤੇਰੇ ਕਿਲਵਿਖ, ਤੇਰੇ ਔਗਣ, ਤੇਰੇ ਵਿਕਾਰ ਕੱਟਣ ਵਾਲਾ ਹੈ। ਇਹਨਾਂ ਸਭ ਨੂੰ ਪਰਮਾਤਮਾ ਕੱਟ ਦਿੰਦਾ, ਕਿਲਵਿਖ ਔਗਣ ਕਾਟਣ ਹਾਰਾ। ਪਰ ਕਿਵੇਂ?
ਤਰੀਕਾ ਕੀ ਹੈ, ਜੁਗਤੀ ਕੀ ਹੈ? ਪ੍ਰੇਮ ਪ੍ਰੀਤ ਸਦਾ ਧਿਆਈਐ, ਭੈ ਭਾਏ ਭਗਤ ਦ੍ਰਿੜਾਵਣਿਆ। ਇਹ ਜੁਗਤੀ ਹੈ। ਪ੍ਰੇਮ ਦੇ ਵਿੱਚ ਜੁੜ ਕੇ, ਉਸ ਸੱਚੇ ਨਾਲ ਪ੍ਰੀਤ ਪਾ ਕੇ ਸਦਾ ਸਦਾ ਉਸ ਨੂੰ ਧਿਆਉਣਾ ਹੈ। ਭੈ ਦੇ ਵਿੱਚ ਜੁੜ ਕੇ, ਭਉ ਦੇ ਵਿੱਚ ਆ ਕੇ ਫਿਰ ਉਹ ਪਰਮਾਤਮਾ ਸਾਨੂੰ ਭਗਤੀ ਦ੍ਰਿੜ ਕਰਾਉਂਦਾ ਹੈ, ਫਿਰ ਜਿਹੜੀ ਕਦੇ ਵੀ ਡੋਲਦੇ ਨਹੀਂ, ਅਸੀਂ ਸਦਾ ਉਸ ਅਵਸਥਾ ਵਿੱਚ ਟਿਕ ਜਾਂਦੇ ਹਾਂ। ਤੇਰੀ ਭਗਤ ਸੱਚੀ ਜੇ ਸੱਚੇ ਭਾਵੈ, ਆਪੇ ਦੇ ਨ ਪਛੋਤਾਵੈ। ਮਹਾਰਾਜ ਜੀ ਕਹਿੰਦੇ ਉਹ ਦਾਤਾ ਫਿਰ ਐਸਾ ਹੈ, ਜਦੋਂ ਭਗਤੀ ਦੇਖ ਲਏ ਨਾ ਸਾਡੀ ਵੀ ਆ ਬੰਦੇ ਨੇ ਬੜੀ ਭਗਤੀ ਕੀਤੀ, ਬੜਾ ਸਿਮਰਨ ਕੀਤਾ, ਬੜਾ ਨਾਮ ਜਪ ਕੀਤਾ, ਉਹ ਫਿਰ ਤਰੁੱਠ ਕੇ ਖੁਸ਼ ਹੋ ਕੇ ਨਾ ਦਾਤਾਂ ਦੇ ਭੰਡਾਰੇ ਆਪਣੇ ਲੁਟਾ ਦਿੰਦਾ, ਆਪਣੇ ਸੇਵਕ ਤੋਂ, ਆਪਣੇ ਸਿੱਖ ਤੋਂ ਇੰਨਾ ਮਾਣ ਬਖਸ਼ ਦਿੰਦਾ। ਤੇ ਉਸ ਦੀ ਇੱਕ ਹੋਰ ਖਾਸੀਅਤ ਹੈ ਕਿ ਉਹ ਦਾਤਾਂ ਦੇ ਦੇ ਕੇ ਨਾ, ਆਪੇ ਦੇ ਨਾ ਪਛੋਤਾਵੈ, ਉਹ ਆਪ ਦਿੰਦਾ ਫਿਰ ਪਛਤਾਉਂਦਾ ਵੀ ਨਹੀਂ ਹੈ। ਬਾਅਦ ਵਿੱਚ ਉਹ ਇਨਸਾਨ ਬੇਸ਼ੱਕ ਬੇਸ਼ੁਕਰਾ ਹੀ ਕਿਉਂ ਨਾ ਹੋ ਜਾਏ, ਨਾ ਸ਼ੁਕਰਾ ਹੋ ਜਾਏ, ਬੇਸ਼ੱਕ ਆਖੇ ਵੀ ਮੈਂ ਤਾਂ ਆਪਣੇ ਬਲਬੂਤੇ ਤੇ ਸਾਰਾ ਕੁਝ ਖੜਾ ਕੀਤਾ, ਮੰਗਿਆ ਗੁਰੂ ਦੇ ਦਰ ਤੋਂ ਇਹ ਅਰਦਾਸਾਂ ਕਰ ਕਰਕੇ, ਉਹ ਦਾਤਾ ਐਸਾ ਵੀ ਉਹ ਦਾਤਾਂ ਦੇ ਕੇ ਵੀ ਨਾ ਪਛਤਾਉਂਦਾ ਨਹੀਂ ਹੈ। ਦਿੰਦਾ ਦੇ ਲੈਂਦੇ ਥਕ ਪਾਹੇ, ਜੁਗਾਂ ਜੁਗੰਤਰ ਖਾਹੀ ਖਾਹੇ। ਅਸੀਂ ਜੁਗਾਂ ਜੁਗੰਤਰਾਂ ਤੱਕ ਖਾਂਦੇ ਆ ਰਹੇ ਹਾਂ, ਖਾਂਦੇ ਜਾ ਰਹੇ ਹਾਂ, ਖਾ ਰਹੇ ਹਾਂ, ਉਹ ਦਾਤਾ ਦਿੰਦਾ ਦੇਈ ਜਾ ਰਿਹਾ, ਦੇਈ ਜਾ ਰਿਹਾ। ਅੱਜ ਤੱਕ ਉਹ ਕਦੇ ਪਛਤਾਇਆ ਨਹੀਂ ਵੀ ਮੈਂ ਇਸ ਨੂੰ ਦਾਤ ਕਿਉਂ ਦਿੱਤੀ। ਉਹ ਦਿੰਦਾ ਹੈ। ਸਭਨਾ ਜੀਆਂ ਕਾ ਏਕੋ ਦਾਤਾ, ਸ਼ਬਦੇ ਮਾਰ ਜੀਵਾਵਣਿਆ। ਸਾਰੇ ਜੀਆਂ ਦਾ ਉਹ ਇੱਕੋ ਇੱਕ ਦਾਤਾ ਹੈ। ਉਹ ਸ਼ਬਦ ਦੇ ਦੁਆਰਾ ਸਾਡੇ ਅੰਦਰ ਦੇ ਵਿਕਾਰਾਂ ਨੂੰ ਮਾਰ ਕੇ, ਸਾਡੇ ਅੰਦਰ ਦੀ ਬੁਰਿਆਈ ਨੂੰ ਮਾਰ ਕੇ ਸਦਾ ਸਦਾ ਸਾਡਾ ਜੀਵਨ ਜਿਵਾਵਣ ਵਾਲਾ ਹੈ, ਸਾਨੂੰ ਜੀਵਨ ਦੇਣ ਵਾਲਾ ਹੈ। ਹਰ ਤੁਧ ਬਾਝੋਂ ਮੈਂ ਕੋਈ ਨਾਹੀ, ਹਰ ਤੁਧੈ ਸੇਵੀ ਤੈ ਤੁਧ ਸਾਲਾਹੀ। ਇਹ ਮਹਾਰਾਜ ਜੀ ਗੁਰੂ ਅਮਰਦਾਸ ਜੀ ਕਹਿੰਦੇ, ਮਹਾਰਾਜ ਜੀ, ਹੇ ਅਕਾਲ ਪੁਰਖ ਜੀ, ਮੈਂ ਤੁਹਾਡੇ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਸਲਾਹੁੰਦਾ, ਮੈਂ ਤੁਹਾਡੇ ਤੋਂ ਬਿਨਾਂ ਹੋਰ ਕਿਸੇ ਦੀ ਵਡਿਆਈ ਨਹੀਂ ਕਰਦਾ, ਮੇਰੇ ਤੇ ਇੱਕੋ ਇੱਕ ਤੁਸੀਂ ਹੋ। ਹਰ ਤੁਧੈ ਸੇਵੀ ਤੈ ਤੁਧ ਸਲਾਹੀ। ਤੁਹਾਨੂੰ ਹੀ ਮੈਂ ਸੇਵਦਾ ਹਾਂ, ਤੁਹਾਨੂੰ ਹੀ ਮੈਂ ਸਲਾਹੁੰਦਾ ਹਾਂ। ਆਪੇ ਮੇਲ ਲਹਿਓ ਪ੍ਰਭ ਸਾਚੇ, ਪੂਰੇ ਕਰਮ ਤੂੰ ਪਾਵਣਿਆ। ਕਿਰਪਾ ਕਰੋ ਆਪ ਹੀ ਤੁਸੀਂ ਮੈਨੂੰ ਆਪਣੇ ਨਾਲ ਮੇਲ ਲਓ, ਆਪ ਹੀ ਮੈਨੂੰ ਆਪਣੇ ਨਾਲ ਜੋੜ ਲਵੋ। ਮੇਰੇ 'ਚ ਬਲ ਨਹੀਂ, ਮੇਰੇ 'ਚ ਸ਼ਕਤੀ ਨਹੀਂ ਕਿ ਮੈਂ ਤੁਹਾਡੇ ਨਾਲ ਜੁੜ ਸਕਾਂ, ਮਿਲ ਸਕਾਂ, ਤੁਹਾਡਾ ਪੱਲਾ ਫੜ ਸਕਾਂ। ਮੈਨੂੰ ਤੁਸੀਂ ਹੀ ਮਹਾਰਾਜ ਜੀ ਆਪਣੇ ਨਾਲ ਜੋੜ ਲਓ। ਉਹ ਰਾਜੇ ਵੀ ਭਾਗਾਂ ਵਾਲੇ ਸਨ ਜਿਨ੍ਹਾਂ ਨੇ ਮਹਾਰਾਜ ਜੀ ਦਾ ਪੱਲਾ ਫੜ ਕੇ ਗਵਾਲੀਅਰ ਦੇ ਕਿਲੇ 'ਚੋਂ ਰਿਹਾ ਹੋ ਗਏ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਮਹਾਰਾਜ ਜੀ ਸਾਡੇ ਤੇ ਤਰਸ ਕਰੋ, ਸਾਡੇ 'ਚ ਤੇ ਇੰਨੀ ਵੀ ਹਿੰਮਤ ਨਹੀਂ ਵੀ ਅਸੀਂ ਤੁਹਾਡਾ ਪੱਲਾ ਹੀ ਉੱਠ ਕੇ ਫੜ ਸਕੀਏ।
ਅਸੀਂ ਤੁਹਾਡੀ ਉਂਗਲ ਫੜ ਸਕੀਏ, ਅਸੀਂ ਤੁਹਾਡੀ ਬਾਂਹ ਫੜ ਸਕੀਏ। ਤੁਸੀਂ ਹੀ ਸਤਿਗੁਰੂ ਜੀ ਇਸ ਦਲਦਲ ਦੇ ਵਿੱਚੋਂ, ਇਸ ਮੋਹ ਮਾਇਆ ਦੇ ਵਿੱਚੋਂ ਸਾਨੂੰ ਬਾਂਹ ਫੜ ਕੇ ਬਾਹਰ ਕੱਢ ਲਓ, ਪਾਰ ਉਤਾਰਾ ਸਾਡਾ ਕਰਵਾ ਲਓ। ਮੈਂ ਹੋਰ ਨਾਹੀ ਤੁਧੈ ਜਿਹਾ, ਤੇਰੀ ਨਦਰੀ ਸੀਜਸ ਦੇਹਾ। ਤੁਹਾਡੇ ਵਰਗਾ ਮਹਾਰਾਜ ਮੈਂ ਹੋਰ ਕੋਈ ਦੇਖਿਆ ਵੀ ਨਹੀਂ ਇਸ ਦੁਨੀਆ ਤੇ। ਇੰਨਾ ਬਖਸ਼ੰਦ, ਇੰਨੀਆਂ ਬਖਸ਼ਿਸ਼ਾਂ ਕਰਨ ਵਾਲਾ ਕੋਈ ਹੋਰ ਮੈਂ ਮਹਾਰਾਜ ਕਹਿੰਦੇ ਦੇਖਿਆ। ਸਤਿਗੁਰੂ ਤੇ ਅਕਾਲ ਪੁਰਖ ਦੀ ਗੱਲ ਕਰ ਰਹੇ ਨੇ, ਉਹਨਾਂ ਨੇ ਅਕਾਲ ਪੁਰਖ ਨੂੰ ਦੇਖਿਆ ਹੈ, ਉਹਨਾਂ ਨੇ ਅਕਾਲ ਪੁਰਖ ਨੂੰ ਸਮਝਿਆ। ਸਾਰੀ ਗੁਰਬਾਣੀ ਹੈ ਨਾ ਗੁਰੂ ਸਾਹਿਬਾਂ ਦੀ, ਸਾਰੀ ਗੁਰਬਾਣੀ ਉਸ ਅਕਾਲ ਪੁਰਖ ਬਾਰੇ ਹੈ, ਪਰਮਾਤਮਾ ਬਾਰੇ ਹੈ। ਤੇ ਕਈ ਵਾਰੀ ਬੈਠੇ ਜੇ ਆਪਾਂ ਸੋਚੀਏ ਨਾ ਵੀ ਉਹ ਪਰਮਾਤਮਾ ਬਾਰੇ ਇੰਨਾ ਕਿਵੇਂ ਲਿਖ ਦਿੱਤਾ ਮਹਾਰਾਜ ਜੀ ਨੇ, ਇੰਨਾ ਖਜ਼ਾਨਾ, ਇੰਨਾ ਭੰਡਾਰ ਗੁਰਬਾਣੀ ਦਾ ਗੁਰੂ ਸਾਹਿਬਾਂ ਨੇ ਕਿਵੇਂ ਲਿਖ ਦਿੱਤਾ। ਹੁਣ ਜੇ ਸਾਨੂੰ ਕੁਛ ਕਹਿ ਦੇ, ਸਾਨੂੰ ਇੱਕ ਕਾਗਜ਼ ਦੇ ਦੇ, ਕੋਈ ਇੱਕ ਕਲਮ ਦੇ ਦੇ ਵੀ ਭਾਈ ਤੁਸੀਂ ਲਿਖੋ, ਕੀ ਲਿਖੀਏ ਜੀ? ਉਹ ਕਹੇ ਜੋ ਵੀ ਤੁਹਾਨੂੰ ਤੁਹਾਡਾ ਗਿਆਨ ਹੈ, ਸਮਝ ਹੈ, ਲਿਖੋ। ਸਾਨੂੰ ਜੋ ਸਮਝ ਹੈ ਉਹ ਲਿਖਾਂਗੇ ਅਸੀਂ, ਜੋ ਜਿਹਨੂੰ ਪਤਾ ਹੈ, ਸਾਨੂੰ ਜਾਂ ਜਿਸ ਚੀਜ਼ ਦਾ ਪਤਾ ਹੈ, ਆਪਣੇ ਏਰੀਏ ਦਾ ਪਤਾ ਹੈ, ਉਹ ਲਿਖ ਦਿਆਂਗੇ। ਆਪਣਾ ਗਿਆਨ ਜੋ ਕੁਝ ਸਾਨੂੰ ਪਤਾ ਹੈ, ਖਾਣਾ ਬਣਾਉਣਾ ਕਿਸੇ ਨੂੰ ਆਉਂਦਾ ਕੋਈ ਉਹ ਲਿਖ ਦੇਗਾ, ਕਿਸੇ ਨੂੰ ਹੋਰ ਦੁਨਿਆਵੀ ਕੋਈ ਫੀਲਡ 'ਚ ਵਿਚਰਿਆ, ਜਿਸ ਫੀਲਡ 'ਚ ਵਿਚਰਿਆ ਉਸ ਫੀਲਡ ਦਾ ਗਿਆਨ ਲਿਖ ਦੇਗਾ। ਪਰਮਾਤਮਾ ਦੇ ਬਾਰੇ ਨਹੀਂ ਅਸੀਂ ਲਿਖ ਪਾਵਾਂਗੇ, ਅਸੀਂ ਉਸ ਅਕਾਲ ਪੁਰਖ ਬਾਰੇ ਨਹੀਂ ਲਿਖ ਪਾਵਾਂਗੇ। ਪਰ ਸਾਡੇ ਗੁਰੂ ਸਾਹਿਬਾਨਾਂ ਨੇ ਅਕਾਲ ਪੁਰਖ ਬਾਰੇ ਲਿਖਿਆ, ਇਤਨਾ ਲਿਖਿਆ ਮਹਾਰਾਜ ਜੀ ਨੇ ਤੇ ਇੱਥੋਂ ਤੱਕ ਲਿਖ ਦਿੱਤਾ ਕਿ ਉਸ ਪਰਮਾਤਮਾ ਦੇ ਸੋਹਣਾ ਨੱਕ ਹੈ, ਸੋਹਣੇ ਨੈਣ ਨੇ, ਲੰਮੇ ਵਾਲ ਨੇ, ਐਸਾ ਉਹ ਸੁੰਦਰ ਸਰੂਪ ਵਾਲਾ ਉਹ ਪਰਮਾਤਮਾ ਹੈ। ਸੋਹਣਾ ਨੱਕ ਜਿਨ ਲੰਮੜੇ ਵਾਲਾ। ਮਹਾਰਾਜ ਜੀ ਕਹਿੰਦੇ ਐਸਾ ਉਸ ਪਰਮਾਤਮਾ ਦਾ ਸਰੂਪ ਹੈ, ਉਸ ਨੂੰ ਨਿਹਾਰੀਏ ਤੇ ਨਿਹਾਲ ਹੋ ਜਾਈਦਾ ਹੈ। ਉੱਥੋਂ ਤੱਕ ਪਹੁੰਚ ਸੀ ਸਤਿਗੁਰਾਂ, ਸਤਿਗੁਰਾਂ ਦੀ ਉੱਥੇ ਤੱਕ ਪਹੁੰਚ ਸੀ ਤੇ ਮਹਾਰਾਜ ਜੀ ਨੇ ਉਸ ਦਾ ਸਰੂਪ, ਉਸ ਦਾ ਜੂਨਾਂ ਵਿੱਚ ਅਜੂਨੀ ਹੈ, ਜੂਨਾਂ ਵਿੱਚ ਨਹੀਂ ਆਉਂਦਾ, ਉਹ ਕਿੱਡਾ ਵਿਸ਼ਾਲ ਹੈ, ਨਿਰਭਉ ਹੈ, ਕਿਵੇਂ ਪਤਾ ਲੱਗਾ, ਨਿਰਵੈਰ ਹੈ, ਕਿਵੇਂ ਪਤਾ ਲੱਗਾ, ਜਾਣਿਆ, ਮਿਲਾਪ ਹੋਇਆ, ਉੱਥੋਂ ਤੱਕ ਪਹੁੰਚ ਹੋਈ। ਸਾਡੀ ਪਹੁੰਚ ਨਹੀਂ, ਪਰ ਸਾਡੀ ਪਹੁੰਚ ਇੱਕ ਜਗ੍ਹਾ ਤੱਕ ਜ਼ਰੂਰ ਹੈ, ਗੁਰੂ ਸਾਹਿਬਾਂ ਤੱਕ। ਅਸੀਂ ਗੁਰੂ ਸਾਹਿਬਾਂ ਬਾਰੇ ਲਿਖ ਸਕਦੇ ਹਾਂ, ਗੁਰੂ ਮਹਾਰਾਜ ਜੀਆਂ ਦਾ ਜੀਵਨ ਯਤਨ ਕਰ ਸਕਦੇ ਹਾਂ, ਸੰਪੂਰਨ ਨਹੀਂ ਪਰ ਪਤਾ ਹੈ ਸਾਨੂੰ, ਸਾਰਾ ਪਤਾ ਹੈ, ਜਿੰਨਾ ਕੁ ਇਤਿਹਾਸ ਹੈ, ਜਿੰਨਾ ਕੁ ਪੜ੍ਹਿਆ ਸੁਣਿਆ ਸਮਝਿਆ ਹੈ। ਸਤਿਗੁਰਾਂ ਦੀ ਪਹੁੰਚ ਅਕਾਲ ਪੁਰਖ ਤੱਕ ਹੈ ਤੇ ਸਾਨੂੰ ਪਤਾ ਸਾਨੂੰ ਗੁਰੂ ਨੂੰ ਕਿਵੇਂ ਮਨਾਉਣਾ ਹੈ, ਗੁਰੂ ਦੇ ਦਰ ਤੇ ਕਿਵੇਂ ਬਹਿਣਾ ਹੈ, ਗੁਰੂ ਦੀ ਵਡਿਆਈ ਕਿਵੇਂ ਕਰਨੀ ਹੈ। ਅਸੀਂ ਕੇਵਲ ਗੁਰੂ ਨੂੰ ਮਨਾ ਲਈਏ, ਗੁਰੂ ਇੰਨਾ ਬਖਸ਼ੰਦਾ ਹੈ, ਗੁਰੂ ਸਾਹਿਬ ਨੇ ਆਪੇ ਸਾਡੇ ਪਾਪ ਕਿਲਵਿਖ ਕੱਟ ਕੇ ਉਸ ਵਾਹਿਗੁਰੂ ਪਰਮਾਤਮਾ ਨਾਲ ਮਿਲਾ ਦੇਣਾ, ਜੋੜ ਦੇਣਾ।
ਤੇ ਕਿੰਨੀਆਂ ਬਖਸ਼ਿਸ਼ਾਂ, ਕਿੰਨੀਆਂ ਦਾਤਾਂ ਸਤਿਗੁਰੂ ਜੀ ਅਕਾਲ ਪੁਰਖ ਬਾਰੇ ਕਹਿ ਰਹੇ ਨੇ ਇਸ ਪੰਕਤੀ ਵਿੱਚ ਵੀ ਦੂਜਾ ਕੋਈ ਨਹੀਂ ਮਹਾਰਾਜ ਜੀ ਮੇਰੇ ਲਈ। ਤੇ ਅਸੀਂ ਗੁਰੂ ਸਾਹਿਬਾਂ ਲਈ ਕਹੀਏ, ਸਤਿਗੁਰੂ ਜੀ ਸਾਡੇ ਵਾਸਤੇ ਤੁਹਾਡੇ ਵਰਗਾ ਕੋਈ ਦੂਜਾ ਨਹੀਂ, ਸਾਡੇ ਤੇ ਤੁਸੀਂ ਹੀ ਸਭ ਕੁਝ ਹੋ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਤੁਹਾਡੇ ਵਰਗਾ ਦੂਜਾ ਹੈ ਹੀ ਨਹੀਂ ਕੋਈ। ਕੋਈ ਕਹਿ ਸਕਦਾ ਦੁਨੀਆ ਤੇ ਕੋਈ ਮਹਾਰਾਜ ਦਾ ਸਾਨੀ ਹੋਵੇ? ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਸਾਡੇ ਵਾਸਤੇ ਤੁਸੀਂ ਹੀ ਇੱਕ ਹੋ, ਸਾਡੇ ਲਈ ਕੋਈ ਹੋਰ ਦੂਜਾ ਤੀਜਾ ਨਹੀਂ। ਅੱਜ ਦੁਨੀਆ ਦਾ ਐਸਾ ਹੀ ਆ ਹੋਇਆ, ਕੁਝ ਦਿਨ ਪਹਿਲਾਂ ਦੀ ਘਟਨਾ ਹੈ ਕਿ ਗੁਰੂ ਨਾਨਕ ਸਾਹਿਬ ਦਾ ਲਿਬਾਸ ਪਾ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਵਰਗੇ ਬਣ ਕੇ ਤੇ ਘੁੰਮਦੇ ਨੇ, ਚਾਰ ਪੰਜ ਨਾਲ ਮਗਰ ਲਾ ਕੇ ਜੈ ਜੈਕਾਰ ਕਰਦੇ ਨੇ। ਇਸ ਤਰ੍ਹਾਂ ਗੁਰੂ ਨਾਨਕ ਬਣਿਆ ਜਾਂਦਾ ਹੈ? ਇਸ ਤਰ੍ਹਾਂ ਗੁਰੂ ਨਾਨਕ ਥੋੜੀ ਬਣਿਆ ਜਾਣਾ ਹੈ। ਇਸ ਤਰ੍ਹਾਂ ਤੇ ਹੋਰ ਪਾਪਾਂ ਦੀਆਂ ਪੰਡਾਂ ਭਰ ਰਹੇ ਹੋ, ਕਲਯੁਗੀ ਜੀਵ ਹੋਰ ਨਰਕਾਂ ਦੇ ਭਾਗੀ ਹੁੰਦੇ ਨੇ। ਅਸੀਂ ਤੇ ਗੁਰੂ ਦੇ ਚਰਨਾਂ ਦੇ ਧੂੜ ਦੇ ਬਰਾਬਰ ਵੀ ਨਹੀਂ ਬਣ ਸਕਦੇ। ਤੇ ਦੁਨੀਆ ਕਲਯੁਗੀ ਜੀਵ ਇੰਨੀ ਮਤ ਭ੍ਰਿਸ਼ਟ ਹੋ ਜਾਂਦੀ ਹੈ, ਬਾਣਾ ਪਾ ਕੇ ਉਸ ਤਰ੍ਹਾਂ ਦਾ ਸਾਰਾ ਕੁਝ ਕਾਪੀ ਕਰਕੇ ਮਹਾਰਾਜ ਦੀ ਕੋਈ ਕਾਪੀ ਨਹੀਂ ਕਰ ਸਕਦਾ। ਉਹਦੇ ਤੋਂ ਬਿਨਾਂ ਤੇ ਦੂਜਾ ਗੁਰੂ ਨਾਨਕ ਗੁਰੂ ਨਾਨਕ ਹੀ ਹੈ, ਕੋਈ ਹੋਰ ਹੈ ਹੀ ਨਹੀਂ। ਦਸੇ ਗੁਰੂ ਸਾਹਿਬਾਨਾਂ ਦੀ ਜੋਤ ਉਹ ਗੁਰੂ ਸਾਹਿਬਾਨ ਹੀ ਹਨ, ਕੋਈ ਦੂਸਰਾ ਬਣ ਹੀ ਨਹੀਂ ਸਕਦਾ, ਦੁਨੀਆ 'ਚ ਹੋ ਹੀ ਨਹੀਂ ਸਕਦਾ। ਮਹਾਰਾਜ ਜੀਆਂ ਦਾ ਸਾਨੀ ਕੋਈ ਆ ਹੀ ਨਹੀਂ ਸਕਦਾ। ਧੰਨ ਗੁਰੂ ਦਸ਼ਮੇਸ਼ ਪਿਤਾ ਹੀ ਚਾਰ ਪੁੱਤਰ ਆਪਣੇ ਦੇਸ਼ ਕੌਮ ਤੋਂ ਵਾਰ ਸਕਦੇ ਨੇ। ਹੋਰ ਕੋਈ ਇੱਕ ਖਰੋਚ ਲਵਾ ਕੇ ਦਿਖਾਏ ਆਪਣੇ ਪੁੱਤਰਾਂ ਨੂੰ ਆਪਣੀ ਅੱਖਾਂ ਦੇ ਸਾਹਮਣੇ, ਪਿਤਾ ਦੇ ਵਿੱਚ ਹੈ ਕਿਸੇ 'ਚ ਹੀ ਆ? ਫਟਾਫਟ ਬੱਚਿਆਂ ਆਪਣੇ ਨੂੰ ਆਖੇਗਾ ਭੱਜ ਜਾਓ, ਇੱਧਰ ਲੁਕ ਜਾਓ, ਉੱਧਰ ਨਿਕਲ ਜਾਓ, ਉੱਧਰ ਚਲੇ ਜਾਓ। ਅੱਖਾਂ ਦੇ ਸਾਹਮਣੇ ਮੇਰੇ ਮਹਾਰਾਜ ਜੀਆਂ ਨੇ ਆਪਣੇ ਦੋ ਵੱਡੇ ਫਰਜ਼ੰਦਾਂ ਨੂੰ ਸ਼ਹੀਦੀਆਂ ਦਾ ਜਾਮ ਪੀਂਦੇ ਦੇਖਿਆ ਹੈ ਤੇ ਜੈਕਾਰੇ ਬੁਲਾਏ ਨੇ ਤੇ ਉਸ ਤੋਂ ਬਾਅਦ ਸ਼ੁਕਰ ਕੀਤਾ ਹੈ ਵੀ ਮਾਲਕ ਜੀ, ਅਕਾਲ ਪੁਰਖ ਜੀ, ਤੁਹਾਡਾ ਲੱਖ ਲੱਖ ਸ਼ੁਕਰ, ਪੁੱਤਰਾਂ ਦੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਗਈ ਹੈ, ਬੇਦਾਗ ਤੁਹਾਡੇ ਦਰ ਤੇ ਪਹੁੰਚੇ ਨੇ। ਸਤਿਗੁਰੂ ਮਹਾਰਾਜ ਜੀ ਨੇ ਬਚਨ ਕੀਤੇ, ਮਹਾਰਾਜ ਜੀ ਤੁਹਾਡੇ ਤੋਂ ਬਿਨਾਂ ਦੂਜਾ ਮੈਨੂੰ ਤੁਧ ਜੇਵਡ ਮੈਂ ਹੋਰ ਨਾ ਕੋਈ। ਤੁਹਾਡੇ ਜਿੱਡਾ ਤੁਹਾਡੇ ਵਰਗਾ ਵੱਡਾ ਕੋਈ ਹੋਰ ਹੈ ਨਹੀਂ। ਤੁਧ ਆਪੇ ਸਿਰਜੀ ਆਪੇ ਗੋਈ। ਇਹ ਸ੍ਰਿਸ਼ਟੀ, ਇਹ ਕਾਇਨਾਤ ਦੀ ਸੱਚਾਈ ਮਹਾਰਾਜ ਦੱਸਦੇ ਨੇ। ਉਹ ਪਰਮਾਤਮਾ ਨੇ ਆਪ ਤੇ ਸਿਰਜੀ ਹੈ, ਬਣਾਈ ਹੈ ਤੇ ਆਪ ਹੀ ਇੱਕ ਦਿਨ ਨਾਸ਼ ਵੀ ਕਰਨੀ ਹੈ। ਤੂੰ ਆਪੇ ਹੀ ਘੜ ਭੰਨ ਸਵਾਰੈ, ਨਾਨਕ ਨਾਮ ਸੁਹਾਵਣਿਆ। ਉਹ ਆਪ ਹੀ ਘੜਨ ਵਾਲਾ ਹੈ ਤੇ ਉਹ ਆਪ ਹੀ ਭੰਨਣ ਵਾਲਾ ਹੈ ਤੇ ਉਹ ਭੰਨਣ ਤੋਂ ਬਾਅਦ ਆਪ ਹੀ ਫਿਰ ਸਵਾਰਨ ਵਾਲਾ ਵੀ ਉਹ ਆਪ ਹੀ ਹੈ।
ਇਸ ਕਰਕੇ ਅਸੀਂ ਕੋਈ ਦਾਅਵਾ ਨਹੀਂ ਪੇਸ਼ ਕਰ ਸਕਦੇ, ਅਸੀਂ ਕੋਈ ਜ਼ੋਰ ਨਹੀਂ ਲਾ ਸਕਦੇ। ਉਹ ਪਰਮਾਤਮਾ ਜਿਵੇਂ ਪਹਿਲਾਂ ਸਰਵਣ ਕੀਤਾ ਕਿ ਉਹ ਤੇ ਬੇਪਰਵਾਹ ਹੈ, ਉਹ ਪਰਮਾਤਮਾ ਬਹੁਤ ਬੇਅੰਤ ਹੈ, ਦੁੱਖ ਵੀ ਦਿੰਦਾ ਹੈ, ਸੁੱਖ ਵੀ ਦਿੰਦਾ ਹੈ, ਸਾਨੂੰ ਹਸਾਉਂਦਾ ਵੀ ਹੈ, ਸਾਨੂੰ ਰਵਾਉਂਦਾ ਵੀ ਹੈ, ਸਾਨੂੰ ਸੰਭਾਲਦਾ ਵੀ ਹੈ, ਸਾਨੂੰ ਡੇਗਦਾ ਵੀ ਹੈ। ਸਭ ਕੁਝ ਕਰਨ ਵਾਲਾ, ਕਰਾਉਣ ਵਾਲਾ ਉਹ ਇੱਕੋ ਇੱਕ ਪਰਮਾਤਮਾ ਹੈ। ਸੋ ਇਹ ਬਹੁਤ ਪਿਆਰਾ ਸ਼ਬਦ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦਾ ਮਾਝ ਰਾਗ ਦੇ ਵਿੱਚ ਅੱਜ ਦੀ ਕਥਾ ਦੇ ਵਿੱਚ ਆਪਾਂ ਸੰਪੂਰਨ ਕੀਤਾ ਹੈ। ਕੱਲ੍ਹ ਨੂੰ ਅੱਗੇ ਸਤਵੇਂ ਸ਼ਬਦ ਦੀ ਵਿਚਾਰ ਦੇ ਨਾਲ ਜੁੜਾਂਗੇ। ਇਹ ਅਸ਼ਟਪਦੀਆਂ ਦਾ ਪ੍ਰਸੰਗ ਸਤਿਗੁਰਾਂ ਜੀ ਦਾ ਚੱਲ ਰਿਹਾ ਹੈ। ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਗੁਰਾਂ ਦੀ ਸੰਗਤ ਅਤੇ ਗੁਰੂ ਮਹਾਰਾਜ ਜੀ ਆਪ ਬਖਸ਼ਣਹਾਰ ਹਨ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ।